A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਲੋਕ ਸਭਾ ਦੀਆਂ ਚੋਣਾਂ ਦਾ ਜੋ ਦੌਰ ਚੱਲ ਰਿਹਾ ਹੈ, ਮਸਲੇ ਬਹੁਤ ਭਖੇ ਹੋਏ ਨੇ ਚੋਣਾਂ ਦੇ। ਅੱਜ ਕੱਲ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ। ਸੋ ਅੱਜ ਚਨਾਲੋਂ ਪਿੰਡ ਜੋ ਵਾਰਡ ਨੰਬਰ ਦਸ ਕੁਰਾਲੀ ਦਾ ਹੈ, ਸੋ ਇੱਥੋਂ ਜੋ ਐਮਸੀ ਨੇ ਸਰਦਾਰ ਬਹਾਦਰ ਸਿੰਘ ਓਕੇ, ਉਹਨਾਂ ਦੇ ਦੁਆਰਾ ਇੱਕ ਮੀਟਿੰਗ ਰੱਖੀ ਗਈ, ਜਿੱਥੇ ਕੈਬਨਿਟ ਮੰਤਰੀ ਬੀਬਾ ਅਨਮੋਲ ਗਗਨ ਮਾਨ, ਸੋ ਉਹਨਾਂ ਨੇ ਸ਼ਿਰਕਤ ਕੀਤੀ ਅਤੇ ਜੋ ਸਮੱਸਿਆਵਾਂ ਉਹ ਦੱਸੀਆਂ। ਆਪਾਂ ਗੱਲਬਾਤ ਕਰਦੇ ਹਾਂ ਬੀਬਾ ਅਨਮੋਲ ਗਗਨ ਮਾਨ ਜੀ ਦੇ ਨਾਲ ਅਤੇ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਵੀ ਦਿਖਾਉਂਦੇ ਹਾਂ।
ਇੱਛਾ ਜਿਹੜੀ ਸਰਕਾਰ ਨੇ ਜਤਾਈ ਹੈ, ਉਹਦੇ ਪਰ ਲੋਕਾਂ ਨੇ ਭਰੋਸਾ ਦਿੱਤਾ। ਉਹ ਤੁਹਾਡਾ ਭਰੋਸਾ ਹੀ ਸੀ ਕਿ ਬਾਨਵੇਂ ਸੀਟਾਂ ਆਈ ਆ। ਉਸ ਭਰੋਸੇ ਦੇ ਨਾਲ ਜਦ ਸਾਡੇ ਮਨ 'ਚ ਸਾਰਿਆਂ ਦੇ, ਤੁਹਾਡੇ ਤੁਸੀਂ ਸਾਰੇ ਬੈਠੇ ਇੱਥੇ, ਸਾਰਿਆਂ ਦੇ ਮਨ 'ਚ ਇੱਕ ਵਿਚਾਰ ਜ਼ਰੂਰ ਆਉਂਦੇ ਹੋਣੇ ਬਈ ਜਿਹੜੇ ਵਾਅਦੇ ਇਹਨਾਂ ਨੇ ਕਰੇ ਐ, ਹੁਣ ਇਹ ਪੂਰੇ ਕਰੂੰਗੇ ਕਿ ਨਹੀਂ ਕਰੂੰਗੇ? ਮਾਨ ਸਾਹਿਬ ਦੀ ਸਰਕਾਰ ਬਣੀ, ਛੇ ਮਹੀਨਿਆਂ 'ਚ ਉਹ ਕੰਮ ਮਾਨ ਸਾਹਿਬ ਦੀ ਸਰਕਾਰ ਨੇ ਕਰੇ ਹੈ ਜਿਹੜੀ ਜਾਂਦੀ ਸਰਕਾਰ ਆਖਰੀ ਪਰਿਵਾਰ ਨੂੰ, ਛੋਟੇ ਨੂੰ ਜ਼ਿਆਦਾ, ਵੱਡੇ ਨੂੰ ਕੁਛ ਨਾ ਕੁਛ ਤਾਂ ਲੱਗਦਾ ਹੀ ਹੈ। ਪੈਸਾ ਯਾਰ ਕਿਸੇ ਨੂੰ ਵੀ ਬਚਦਾ ਹੋਵੇ, ਮੈਨੂੰ ਹੋਵੇ ਜਾਂ ਤੁਹਾਨੂੰ ਹੋਵੇ, ਸਭ ਨੂੰ ਅੱਛਾ ਲੱਗਦਾ ਹੈ, ਕੁਛ ਨਾ ਕੁਛ ਤਾਂ ਬਚਤ ਹੁੰਦੀ ਹੈ। ਦੂਜਾ ਜਿਹੜਾ ਮੁੱਦਾ ਚੱਕਿਆ ਸੀ ਇਹਨਾਂ ਨੇ ਕਿ ਅਸੀਂ ਸਕੂਲ ਆਫ ਐਮੀਨੈਂਸ ਬਣਾਵਾਂਗੇ, ਉਸ ਸਕੂਲ ਆਫ ਐਮੀਨੈਂਸ 'ਚ ਉਹ ਤਰੀਕੇ ਨਾਲ ਕਰ ਰਹੇ ਨੇ। ਸੋ ਸਾਡੇ ਦਰਮਿਆਨ ਸਾਡੇ ਹਲਕੇ ਦੇ ਮਾਣ।
ਅਨਮੋਲ ਗਗਨ ਮਾਨ ਕੈਬਨਿਟ ਮੰਤਰੀ ਪੰਜਾਬ ਪਹੁੰਚ ਚੁੱਕੇ ਨੇ, ਉਹਨਾਂ ਦਾ welcome ਜੀ ਆਇਆਂ। ਸੋ ਮੈਂ ਸਟੇਜ ਦੀ ਕਾਰਵਾਈ ਮੈਂ ਵਾਪਸ ਦੇਣ ਲੱਗਿਆ ਜੀ।
ਸਾਡੇ ਵਿਚਕਾਰ ਤੁਹਾਡੇ ਹਰਮਨ ਪਿਆਰੇ ਕੈਬਨਿਟ ਮੰਤਰੀ ਪੰਜਾਬ ਉਹ ਪਹੁੰਚ ਚੁੱਕੇ ਨੇ। ਮੈਂ ਪੰਡਤ ਸੋਨੀ ਜੀ ਨੂੰ, ਸਵੀਟੀ ਜੀ ਨੂੰ, ਅਮਰੀਕ ਭੋਲਾ ਜੀ ਨੂੰ, ਜੀਵਨ ਜੀ ਨੂੰ, ਨੀਤ ਜੀ ਨੂੰ ਬੇਨਤੀ ਕਰੂੰਗਾ ਉਹ ਅੱਗੇ ਆ ਜਾਣ। ਤੇ ਸਰ ਕਲਸੀ ਜੀ, ਅਸ਼ਵਨੀ ਜੀ, ਸ਼ਰਮਾ ਸਾਹਿਬ, ਸਾਡੇ ਸਾਰੇ ਪਤਵੰਤੇ ਜਿਹੜੇ ਸੱਜਣ ਹੈ ਉਹ ਸਾਡੇ ਵਿਚਕਾਰ ਹੈ। ਔਰ ਪ੍ਰੈਸ ਤੋਂ ਜਗਦੇਵ ਜੀ, ਖਾਲਸਾ ਜੀ, ਅਰੁਣ ਜੀ, ਅਮਰਜੀਤ ਜੀ, ਹਰਪ੍ਰੀਤ ਜੀ, ਸਾਡੀ ਕੁਰਾਲੀ ਚਨਾਲੋ ਤੋਂ ਸਾਡਾ ਲੱਕੀ ਸਟੂਡੀਓ ਤੇ ਸਾਡੇ ਤਰਲੋਚਨ ਜੀ, ਜੀਤ ਜੀ, ਕਿਹਦਾ ਕਿਹਦਾ ਨਾਂ ਲਈਏ।
ਮੰਤਰੀ ਪੰਜਾਬ ਅਨਮੋਲ ਗਗਨ ਮਾਨ ਜੀ, ਪਹਿਲਾਂ ਤਾਂ ਮੈਂ ਆਪਣੇ ਨਗਰ ਨਿਵਾਸੀਆਂ ਵੱਲੋਂ ਸਾਡੇ ਮੰਤਰੀ ਜੀ ਦਾ ਸਾਡੇ ਨਗਰ ਵਿੱਚ ਪਹੁੰਚਣ ਉੱਤੇ ਅਸੀਂ ਆਪਣਾ ਸਾਰਾ ਨਗਰ ਨਿਵਾਸੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਆਪਣੇ ਮੰਤਰੀ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਨਗਰ ਵਿੱਚ ਆ ਕੇ ਸਾਡੇ ਨਗਰ ਦੀ ਰੌਣਕ ਵਧਾਈ ਹੈ। ਔਰ ਮੈਂ ਆਪਣੇ ਨਗਰ ਨਿਵਾਸੀਆਂ ਦਾ ਵੀ ਬਹੁਤ ਧੰਨਵਾਦੀ ਕਰ ਧੰਨਵਾਦ ਕਰਦਾ ਹਾਂ ਕਿ ਸਤਿਕਾਰਯੋਗ ਮੇਰੇ ਸਾਰੇ ਹੀ ਬਜ਼ੁਰਗ ਬੈਠੇ ਆ, ਸਾਡੇ ਸਰਪੰਚ ਸਾਹਿਬ ਸਰਦਾਰ ਗੁਰਚਰਨ ਸਿੰਘ ਜੀ ਹੁਣੀ ਬੈਠੇ ਆ, ਪੰਚ ਸਾਹਿਬ ਸਰਦਾਰ ਜੀਤ ਸਿੰਘ ਜੀ, ਪੰਚ ਓਮ ਜੀ, ਕੈਪਟਨ ਪ੍ਰੇਮ ਸਿੰਘ ਜੀ, ਸਾਡੇ ਗਿਰੀ ਵੀਰ ਜੀ, ਔਰ ਮੈਂ ਮੇਰੇ ਵਾਸਤੇ ਸਾਰੇ ਹੀ ਸਤਿਕਾਰਯੋਗ ਹੈ। ਮੈਂ ਸਾਰਿਆਂ ਦੇ, ਸਾਡੇ ਚਾਚਾ ਜੀ ਬੈਠੇ ਆ ਔਰ ਸਤਪਾਲ ਜੀ ਬੈਠੇ ਆ। ਮੈਂ ਪਹਿਲਾਂ ਤਾਂ ਸਾਰਿਆਂ ਦਾ, ਸਰਦਾਰ ਮਹਾ ਸਿੰਘ ਜੀ ਹੁਣੀ ਸਾਡੇ ਬਜ਼ੁਰਗ, ਮੈਂ ਸਾਰਿਆਂ ਦਾ ਬਹੁਤ ਬਹੁਤ ਰਿਣੀ ਹੈ ਕਿ ਜਿਨ੍ਹਾਂ ਨੇ ਮੈਨੂੰ ਇਸ ਨਗਰ ਦੀ ਸੇਵਾ ਜਿਹੜੀ ਕਿ ਦਿੱਤੀ ਹੈ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਮੇਰਾ ਆਖਰੀ ਸਾਹ ਤੱਕ, ਕਿ ਕਿਉਂਕਿ ਮੇਰਾ ਇੱਕ ਬਹੁਤ ਵੱਡਾ ਇਮਤਿਹਾਨ ਸੀ ਕਿ ਮੈਂ ਮੈਨੂੰ ਕਿਸੇ ਸਿਆਸੀ ਸਾਜ਼ਿਸ਼ ਦੇ ਅਧੀਨ ਮੈਨੂੰ ਇੱਥੇ ਕਿਹਾ ਸੀ ਕਿ ਤੂੰ ਚਨਾਲੋਂ ਦੇ ਵਿੱਚ ਇਲੈਕਸ਼ਨ ਲੜ, ਵਾਰਡ ਨੰਬਰ ਦਸ ਦੇ ਵਿੱਚ। ਔਰ ਮੈਨੂੰ ਸਤਿਕਾਰਯੋਗ ਮੇਰੇ ਰੱਬ ਵਰਗੇ ਮੇਰੇ ਨਗਰ ਨਿਵਾਸੀਆਂ ਨੇ ਮੈਨੂੰ ਐਡਾ ਮਾਣ ਦਿੱਤਾ, ਐਡੀ ਮੇਰੀ ਇੱਜ਼ਤ ਪੱਤ ਰੱਖੀ। ਮੈਂ ਤਾਂ ਕਹੂੰਗਾ ਵਾਹਿਗੁਰੂ ਤੁਹਾਡੇ ਵਿੱਚ ਵਸਦਾ। ਔਰ ਮੈਨੂੰ ਐਡਾ ਵੱਡਾ ਕਰਕੇ ਨਗਰ ਨੇ ਕੱਢਿਆ ਕਿ ਜਿਹੜੇ ਸਿਆਸੀ ਲੋਕ ਮੈਨੂੰ ਵੱਢਣਾ ਚਾਹੁੰਦੇ ਸੀ ਉਹਨਾਂ ਦੀਆਂ ਉਹਨਾਂ ਨੂੰ ਤਰੇਲੀਆਂ ਆ ਗਈਆਂ। ਔਰ ਮੈਂ ਆਪ ਜੀ ਦਾ ਆਖਰੀ ਸਾਹ ਤੱਕ ਰਿਣੀ ਰਹੂੰਗਾ ਕਿ ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਇੱਜ਼ਤ ਬਖਸ਼ੀ। ਔਰ ਮੈਂ ਸਤਿਕਾਰਯੋਗ ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਹੈ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਆਪਣੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਬਣਨ ਜਾ ਰਹੀ ਹੈ, ਜਿਸ ਦੇ ਵਿੱਚ ਮੈਂਬਰ ਪਾਰਲੀਮੈਂਟ ਸਾਡੇ ਹਲਕੇ ਦੇ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ, ਸਾਡੇ ਸੀਐਮ ਸਾਹਿਬ ਨੇ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਸਾਹਿਬ ਨੂੰ ਇੱਥੇ ਦੇ ਉਮੀਦਵਾਰ ਬਣਾ ਕੇ ਅਨੰਦਪੁਰ ਸਾਹਿਬ ਤੋਂ ਸਾਨੂੰ ਸਾਡੇ ਕੋਲ ਭੇਜਿਆ। ਔਰ ਜਿਹੜੇ ਕਿ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ, ਬਹੁਤ ਪੜ੍ਹੇ ਲਿਖੇ ਇਨਸਾਨ ਹਨ ਔਰ ਬਹੁਤ ਹੀ ਦਲੇਰੀ ਵਾਲੇ ਇਨਸਾਨ ਹਨ। ਔਰ ਸਾਨੂੰ ਉਮੀਦ ਹੈ ਕਿ ਸਾਡੇ ਅਨੰਦਪੁਰ ਸਾਹਿਬ ਦਾ ਜਿਹੜਾ ਵੀ ਰੁਕਿਆ ਹੋਇਆ ਕੰਮ ਹੈ, ਚਾਹੇ ਉਹ ਸਾਡੇ ਅਨੰਦਪੁਰ ਸਾਹਿਬ ਦੇ ਵੱਡੇ ਪ੍ਰੋਜੈਕਟ ਹੋਣ ਜਿਹੜੇ ਕਿ ਹਲੇ ਤੱਕ ਸਾਡੇ ਹਲਕੇ ਦੇ ਵਿੱਚ ਨਹੀਂ ਆਏ, ਉਹ ਸਾਡੇ ਹਲਕੇ ਦੀ ਆਵਾਜ਼ ਸਾਡੇ ਦੇਸ਼ ਦੀ ਜਿਹੜੀ ਵੱਡੀ ਪੰਚਾਇਤ ਬਣਨ ਜਾ ਰਹੀ ਹੈ ਉਸ ਦਾ ਉਹ ਹਿੱਸਾ ਬਣਨ ਜਾ ਰਹੇ ਹੈ। ਔਰ ਮੈਂ ਆਪ ਜੀ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਇਸ ਗੱਲ ਦੀ ਵਧਾਈ ਦਿੰਦਾ ਕਿ ਸਾਨੂੰ ਐਡੇ ਵੱਡੇ ਸੂਝਵਾਨ ਮੈਂਬਰ ਪਾਰਲੀਮੈਂਟ ਮਿਲਣ ਜਾ ਰਹੇ ਹੈ। ਔਰ ਮੈਂ ਆਸ ਉਮੀਦ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਪਿੱਛੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਸਰਕਾਰ ਬਣਾਈ ਹੈ, ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਸਾਡੇ ਇੱਥੋਂ ਹਲਕਾ ਖਰੜ ਤੋਂ ਤੁਸੀਂ ਚੁਣੇ ਹੈ। ਔਰ ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਕਿ ਸਾਡੇ ਮੰਤਰੀ ਜੀ ਨੂੰ ਕੈਬਨਿਟ ਦੇ ਵਿੱਚ ਸੀਐਮ ਸਾਹਿਬ ਤੋਂ ਬਾਅਦ ਦੂਜਾ ਜਿਹੜਾ ਦਰਜਾ ਸਾਡੇ ਮੈਡਮ ਜੀ ਦੇ ਕੋਲ ਹੈ। ਇਹ ਅਸੀਂ ਬਹੁਤ ਵਧਾਈ ਦੇ ਸਾਰੇ ਤੁਸੀਂ ਪਾਤਰ ਹੋ। ਔਰ ਬਹੁਤ ਵੱਡੀ ਗੱਲ ਹੈ, ਮਾਨ ਪਰਿਵਾਰ ਦੀ ਗੱਲ ਕਰੀਏ, ਮਾਨ ਸਾਹਿਬ ਦੀ ਗੱਲ ਕਰੀਏ, ਸਾਡੇ ਮੈਡਮ ਮਾਨ ਦਾ ਜਿਹੜਾ ਪਰਿਵਾਰ ਹੈ, ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ ਸਾਡੇ ਬਾਪੂ ਜੀ, ਸਾਨੂੰ ਤਾਂ ਉਹਨਾਂ ਨੂੰ ਮਿਲ ਕੇ ਇੰਜ ਫੀਲਿੰਗ ਆਉਂਦੀ ਹੈ ਕਿ ਸਾਡੇ ਜਿਵੇਂ ਅਸੀਂ ਆਪਣੇ ਪਿਓ ਦੇ ਨਾਲ ਗੱਲ ਕਰਦੇ ਹਾਂ। ਔਰ ਉਹਨਾਂ ਨੇ ਸਾਨੂੰ ਹਮੇਸ਼ਾ ਸਾਡੀ ਪਿੱਠ ਤੇ ਹੱਥ ਰੱਖਿਆ। ਔਰ ਅਸੀਂ ਜਿਹੜੀ ਵੀ ਉਹਨਾਂ ਕੋਲ ਕੰਮ ਲੈ ਕੇ ਗਏ, ਜਿਵੇਂ ਆਪਣੇ ਨਗਰ ਦੇ ਜਿਹੜਾ ਵੀ ਅਸੀਂ ਕੋਈ ਵੀ ਅਸੀਂ ਪ੍ਰੋਬਲਮ ਲੈ ਕੇ ਗਏ, ਉਹਨਾਂ ਨੇ ਸਾਨੂੰ ਖਿੜੇ ਮੱਥੇ ਕਿਹਾ ਕਿ ਕੰਮ ਰੁਕਣਾ ਨਹੀਂ ਚਾਹੀਦਾ। ਉਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਤੁਹਾਡਾ ਕੰਮ ਨਹੀਂ ਰੁਕੂਗਾ। ਔਰ ਐਡੀ ਹਲੀਮੀ, ਐਡੀ ਦਇਆਵਾਨ ਪਰਿਵਾਰ ਹੈ ਉਹਨਾਂ ਦੇ। ਸਾਡੇ ਛੋਟਾ ਵੀਰ ਸਾਡੇ ਨਵਦੀਪ ਗੋਲਡੀ ਜੀ, ਮੈਡਮ ਜੀ ਦੇ ਭਰਾ ਛੋਟੇ, ਔਰ ਉਹ ਵੀ ਐਡੇ ਵੱਡੇ ਦਇਆਵਾਨ ਹਨ ਕਿ ਸਾਡੇ ਹਰ ਵਕਤ ਇਹ ਪਰਿਵਾਰ ਸਾਡੇ ਨਾਲ ਖੜਾ, ਸਾਡੇ ਹਲਕੇ ਦੇ ਨਾਲ ਖੜਾ, ਸਾਡੇ ਸ਼ਹਿਰ ਦੇ ਨਾਲ ਖੜਾ। ਔਰ ਸਤਿਕਾਰਯੋਗ ਸਾਥੀਓ, ਅੱਜ ਸਮਾਂ ਆ ਗਿਆ ਆਪਾਂ ਇਹਨਾਂ ਦੀ ਜੋ ਕੀਤੀ ਕਾਰਗੁਜ਼ਾਰੀ ਹੈ ਸਾਡੇ ਲਈ ਜੋ ਇਹ ਵਰਦਾਨ ਸਿੱਧ ਹੋਇਆ ਪਰਿਵਾਰ, ਅੱਜ ਆਪਾਂ ਇਹਨਾਂ ਦਾ ਕਰਜ਼ ਮੋੜੀਏ। ਔਰ ਦੇਸ਼ ਦੇ ਲਈ ਜੋ ਇੱਕ ਵੱਡੀ ਪੰਚਾਇਤ ਬਣਨ ਜਾ ਰਹੀ ਹੈ, ਉਸ ਦੇ ਵਿੱਚ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਨੂੰ ਚੋਣ ਨਿਸ਼ਾਨ ਝਾੜੂ ਤੇ ਵੋਟ ਪਾ ਕੇ, ਬਟਨ ਦਬਾ ਕੇ ਆਪਾਂ ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਪਣਾ ਮੈਂਬਰ ਪਾਰਲੀਮੈਂਟ ਬਣਾ ਕੇ ਭੇਜੀਏ ਤਾਂ ਕਿ ਸਾਡੇ
ਅੱਛਾ ਜੀ, ਤੁਹਾਡੇ ਸਾਹਮਣੇ ਹੀ ਆ, ਲੋਕ ਨਾਲ ਨੇ, ਲੋਕ ਆਮ ਆਦਮੀ ਪਾਰਟੀ ਦੀ ਪੂਰੀ ਸਪੋਰਟ 'ਚ ਨੇ, ਲੋਕ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਵੱਲੋਂ ਕੀਤੇ ਗਏ ਕੰਮਾਂ ਤੋਂ ਸੰਤੁਸ਼ਟ ਨੇ। ਤੇ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਹੈ ਜਿਹੜੀ ਜਿਹੜੀ ਵੱਡੇ ਮਾਰਜਨ ਦੇ ਨਾਲ ਅਸੀਂ ਜਿਹੜੀ ਜਿੱਤ ਕੇ ਮੁੱਖ ਮੰਤਰੀ ਸਾਹਿਬ ਦੀ ਝੋਲੀ ਪਾਵਾਂਗੇ।
ਲੋਕਾਂ ਦੇ ਕਿਹੜੇ ਕਿਹੜੇ ਹਿਸਾਬ ਦੇ ਨਾਲ ਵੋਟ ਮੰਗ ਰਹੇ ਹੋ ਪਿਛਲੇ ਦੋ ਸਾਲਾਂ ਦੋ ਸਾਲ ਦੇ ਕੰਮਾਂ
ਦੇਖੋ, ਕੰਮ ਸਿਰਫ ਦੋ ਸਾਲ ਹੋਏ ਨੇ, ਚਾਹੇ ਉਹ ਮੁਫਤ ਬਿਜਲੀ ਦੀ ਗੱਲ ਹੈ, ਚਾਹੇ ਥਰਮਲ ਪਲਾਂਟ ਖਰੀਦਣ ਦੀ ਗੱਲ ਹੈ, ਚਾਹੇ ਕੋਲੇ ਦੀ ਮਾਈਨ ਝਾਰਖੰਡ ਵਾਲੀ ਚਲਾਉਣ ਦੀ ਗੱਲ ਹੈ, ਨਵੇਂ ਸਕੂਲ ਬਣਾਉਣ ਦੀ ਗੱਲ ਆ। ਖਰੜ ਦੇ ਲਗਭਗ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਲਾ ਕੇ ਦੋ ਹਸਪੀਟਲ ਅਪਡੇਟ ਹੋਏ ਨੇ। ਸ਼ਹੀਦਾਂ ਦਾ ਸਨਮਾਨ ਇੱਕ ਕਰੋੜ ਰੁਪਈਆ ਦੇ ਕੇ ਕਰਨ ਵਾਲੀ ਸਰਕਾਰ ਹੈ, ਕਰਪਸ਼ਨ ਨੂੰ ਨੱਥ ਪਾਉਣ ਵਾਲੀ ਸਰਕਾਰ ਹੈ। ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਸੋ ਦੋ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਨੇ, ਤਰਤਾਲੀ ਹਜ਼ਾਰ ਨੌਕਰੀਆਂ ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਤੋਂ ਦਿੱਤੀਆਂ ਗਈਆਂ ਨੇ। ਸੋ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੰਮ ਕਰਨ ਦਾ ਤਰੀਕਾ ਉਹ ਲਾਜਵਾਬ ਹੈ, ਸ਼ਾਨਦਾਰ ਹੈ ਤੇ ਮੈਂ ਉਮੀਦ ਕਰੂੰਗੀ ਵੀ ਲੋਕ ਅੱਧਾ ਗਲਾਸ ਭਰਿਆ ਦੇਖਣਗੇ, ਕਿਉਂਕਿ ਸਾਲ ਦੋ ਹੀ ਹੋਏ ਨੇ ਤੇ ਪੂਰੇ ਸਰਕਾਰ ਦੇ ਜਿਹੜੇ ਮੋਢੇ ਨੇ ਮਜ਼ਬੂਤ ਰੱਖ ਕੇ ਝਾੜੂ ਨੂੰ ਵੋਟ ਪਾਉਣਗੇ। ਉੱਪਰ ਝਾੜੂ ਦੀ ਵੋਟ ਇੰਡੀਆ ਗਠਬੰਧਨ ਨੂੰ ਜਾਣੀ ਹੈ।
ਮੈਡਮ, ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਪਾਰਟੀ ਛੱਡ ਗਏ ਹੈ, ਲੱਗਦਾ ਹੈ ਵੀ ਕੋਈ ਨੁਕਸਾਨ ਹੋ ਸਕਦਾ ਹੈ?
ਦੇਖੋ, ਹਰ ਬੰਦੇ ਦੀ ਆਪਣੀ ਮਰਜ਼ੀ ਹੈ ਜੀ, ਕਦੋਂ ਉਹਨੇ ਪਾਰਟੀ ਚ ਆਉਣਾ, ਕਦੋਂ ਉਹਨਾਂ ਨੇ ਪਾਰਟੀ ਛੱਡ ਕੇ ਜਾਣਾ। ਸਭ ਨੂੰ ਸ਼ੁਭ ਕਾਮਨਾਵਾਂ ਨੇ।
ਅ, ਤੁਸੀਂ ਮੈਡਮ ਵੱਖ-ਵੱਖ ਵਿਕਾਸ ਕਾਰਜ ਗਿਣਾਏ ਹੈ, ਪਰ ਹਲਕੇ ਦੇ ਵਿੱਚ ਸੱਤ ਪਿੰਡ ਬਾਈਕਾਟ ਕਰ ਰਹੇ ਹੈ ਚੋਣਾਂ ਦਾ, ਕੀ ਕਹੋਗੇ ਜੀ ਉਸ ਬਾਰੇ?
ਨਹੀਂ, ਉਹ ਜਿਹੜੇ ਪੰਜ ਪਿੰਡਾਂ ਦੀ ਗੱਲ ਕਰਦੇ ਹੋ?
ਅ, ਦੋ ਚਟੌਲੀ ਤੇ ਇੱਕ ਹੋਰ ਪਿੰਡ ਹੈ ਜੀ ਨਾਲ।
ਟੋਲੀ ਪਿੰਡ ਤੋਂ ਵੀ ਕਰਿਆ ਗਿਆ।
ਨਹੀਂ, ਦੇਖੋ, ਗੱਲ ਇਹ ਆ ਵੀ ਜਿਹੜੇ ਪੰਜ ਪਿੰਡਾਂ ਦੇ ਵਿੱਚ ਨਾ ਸਾਡੇ ਆਫੀਸਰ ਤਹਿਸੀਲਦਾਰ ਦੀ ਗਲਤੀ ਰਹੀ। ਮੈਂ ਪਿੰਡ ਵਾਸੀਆਂ ਨੂੰ ਵੀ ਦੱਸੂੰਗੀ, ਮੈਂ ਉਹ ਪਿੰਡਾਂ 'ਚ ਜਾ ਕੇ ਆਈ ਹਾਂ, ਬੜਾ ਸੋਹਣੇ ਮੇਰੇ ਪ੍ਰੋਗਰਾਮ ਹੋਏ। ਸਾਡੇ ਮੈਡਮ ਜਿਹੜੇ ਤਹਿਸੀਲਦਾਰ ਆ, ਕਿਤੇ ਉਹਨਾਂ ਤੋਂ ਗਲਤੀ ਦੇ ਨਾਲ ਅਚਾਨਕ ਹੀ ਪਿੰਡਾਂ ਵਾਲਿਆਂ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਬੰਦ ਕਰ ਦਿੱਤੀਆਂ, ਪਿੰਡ ਵਾਲੇ ਡਰ ਗਏ। ਮੈਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਮਝਾਇਆ ਵੀ ਇਹ ਜਿਹੜੀ ਤੁਸੀਂ ਕੰਮ ਕੀਤਾ, ਇਹ ਗੱਲ ਕੀਤੀ ਹੈ, ਗਲਤ ਕੀਤੀ ਹੈ, ਇਹ ਤੁਸੀਂ ਲੋਕਾਂ ਦੇ ਹੱਕ 'ਚ ਵੀ ਨਹੀਂ ਕਰ ਰਹੇ ਤੇ ਸਰਕਾਰ ਦੇ ਹੱਕ 'ਚ ਵੀ ਨਹੀਂ ਕਰ ਰਹੇ, ਸੋ ਇਹੋ ਜਿਹੀਆਂ ਗੱਲਾਂ ਨਾ ਕਰੋ। ਬਕਾਇਦਾ ਉਹਨਾਂ ਨੇ ਮਾਫੀ ਮੰਗੀ ਹੈ, ਸਾਰੇ ਪਿੰਡ ਵਾਲਿਆਂ ਨੂੰ ਬੁਲਾਇਆ ਹੈ। ਇਹਦੇ 'ਚ ਸਰਕਾਰ ਦੀ ਕਿਸੇ ਤਰੀਕੇ ਦੀ ਕੋਈ ਮਨਸ਼ਾ ਨਹੀਂ ਹੈ, ਇਹ ਸਿਰਫ ਅਫਸਰਾਂ ਦੇ ਲੈਵਲ ਉੱਤੇ ਕੀਤੀ ਹੋਈ ਗੱਲ ਹੈ ਤੇ ਉਹਨਾਂ ਨੂੰ ਇਹ ਗੱਲ ਸਮਝ ਆ ਗਈ ਹੈ ਵੀ ਉਹਨਾਂ ਨੇ ਇਹ ਗਲਤੀ ਕੀਤੀ ਹੈ। ਬਕਾਇਦਾ ਉਹਨਾਂ ਨੇ ਚੈਨਲ ਉੱਤੇ ਆਪਣੀ ਇੱਕ ਬਾਈਟ ਦਿੱਤੀ ਹੈ ਵੀ ਜਿਹੜੀਆਂ ਰਜਿਸਟਰੀਆਂ ਨੇ ਉਹ ਸਾਰੇ ਪਿੰਡਾਂ ਦੀਆਂ ਖੁੱਲੀਆਂ ਹੋਈਆਂ ਨੇ, ਜਿੰਨੀ ਦੇਰ ਮੈਂ ਬੈਠੀ ਹਾਂ ਕਿਸੇ ਗੱਲ ਦੀ ਫਿਕਰ ਨਾ ਕਰੋ, ਮੈਂ ਲੋਕਾਂ ਦੇ ਨਾਲ ਆ, ਹਰ ਪੱਖੋਂ ਮੈਂ ਆਪਣੇ ਹਲਕੇ ਦੇ ਇੱਕ ਇੱਕ ਪਿੰਡ ਦੇ ਨਾਲ, ਇੱਕ ਇੱਕ ਮਸਲੇ ਦੇ ਨਾਲ ਖੜੀ ਆ, ਉਹਨਾਂ ਲਈ ਹਰ ਗੱਲ ਉੱਤੇ ਮੈਂ ਡਟ ਕੇ ਬੋਲੂੰਗੀ।
ਕੰਪੇਨ ਕਿਹੜੀ ਪਾਰਟੀ ਨਾਲ ਦੇਖਦੇ ਹੋ ਵੀ ਕਿਹੜੀ ਪਾਰਟੀ ਨਾਲ ਮੁਕਾਬਲਾ ਲੱਗ ਰਿਹਾ?
ਮੁਕਾਬਲਾ ਤਾਂ ਜੀ ਆਪਣੇ ਨਾਲ ਹੀ, ਆਪਣੇ ਕੰਮਾਂ ਨੂੰ ਸਾਡਾ ਬਿਹਤਰ ਕਰਨ ਲਈ, ਹੋਰ ਕੰਮ ਕਰਨ ਲਈ। ਅਸੀਂ ਕਿਸੇ ਦਾ ਮੁਕਾਬਲਾ ਕੀ ਕਰੀਏ, ਕੋਈ ਮੁਕਾਬਲੇ ਦੇ ਕਾਬਲ ਹੈ ਹੀ ਨਹੀਂ। ਮੁਕਾਬਲਾ ਆਮ ਆਦਮੀ ਪਾਰਟੀ ਦਾ ਆਪਣੇ ਨਾਲ ਹੀ ਹੈ ਤੇ ਅਸੀਂ ਆਪਣੇ ਕੰਮਾਂ ਨੂੰ ਹੋਰ ਬੈਟਰ ਕਰਦੇ ਰਹਿੰਦੇ ਹਾਂ। ਮੁੱਖ ਮੰਤਰੀ ਸਾਹਿਬ ਦੇ ਮੁਕਾਬਲੇ 'ਚ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਹੈਗਾ ਹਜੇ।
ਹਲਕਾ ਖਰੜ ਦੇ ਵਿੱਚ ਅਗਲੇ ਤਿੰਨ ਸਾਲਾਂ 'ਚ ਕੀ ਕੰਮ ਕਰਨੇ ਆ ਜੀ?
ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ
ਹਲਕਾ ਖਰੜ ਨੂੰ ਕਮਾਲ ਦਾ ਬਣਾਵਾਂਗੇ ਜੀ, ਸ਼ਾਨਦਾਰ ਬਣਾਵਾਂਗੇ। ਤੁਹਾਨੂੰ
ਮੈਡਮ ਮੈਡਮ ਅ, ਮੁੱਖ ਮੰਤਰੀ ਸਾਹਿਬ ਵੱਲੋਂ ਤੇਰਾਂ ਜ਼ੀਰੋ ਦਾ ਮਿਸ਼ਨ ਚਲਾਇਆ ਜਾ ਰਿਹਾ ਹੈ, ਲੱਗਦਾ ਇਹ ਕਾਮਯਾਬ ਹੋਵੇਗੀ ਇਸ ਵਾਰ?
ਤੇ ਉਸ ਦੇ ਨਾਲ ਨਾਲ ਅਗਰ ਅਸੀਂ ਗੱਲ ਕਰੀਏ ਹਲਕਾ ਅਨੰਦਪੁਰ ਸਾਹਿਬ, ਉਸ ਦੀਆਂ ਕੀ ਪ੍ਰੋਬਲਮ?
ਕਿਉਂ ਨਹੀਂ ਹੋਵਾਂਗੇ ਜੀ? ਪੰਜਾਬ ਦੇ ਲੋਕ ਮੇਰਾ ਪਰ ਹੱਥ ਰੱਖਣ ਸਿਰ ਤੇ। ਪੰਜਾਬੀਆਂ ਨੂੰ ਸਮਝ ਆਉਣੀ ਚਾਹੀਦੀ ਹੈ ਵੀ ਜਿਹੜੀ ਵੋਟ ਹੈ ਉਹ ਇਮਾਨਦਾਰ ਇਨਸਾਨ ਨੂੰ ਪਾਉਣੀ ਆ, ਸਰਦਾਰ ਭਗਵੰਤ ਮਾਨ ਜੀ ਨੂੰ, ਤੇ ਆਪਣੇ ਆਮ ਲੋਕਾਂ ਦੀ ਬਣਾਈ ਹੋਈ, ਜਿਹੜੀ ਆਮ ਘਰਾਂ ਦੇ ਬੱਚਿਆਂ ਦੀ ਬਣਾਈ ਹੋਈ ਸਰਕਾਰ ਹੈ, ਇਹਦੇ ਮੋਢੇ ਮਜ਼ਬੂਤ ਰੱਖਣੇ ਨੇ। ਤੇ ਤੇਰਾਂ ਜ਼ੀਰੋ ਕਰਨ ਨੂੰ ਕੀ ਹੈ ਜੀ, ਬਸ ਲੋਕ ਵਿਕਾਸ ਨੂੰ ਵੋਟ ਪਾਉਣ, ਡਿਵੈਲਪਮੈਂਟ ਨੂੰ ਵੋਟ ਪਾਉਣ। ਤੇ ਮੈਨੂੰ ਪੂਰੀ ਉਮੀਦ ਹੈ ਮੇਰੇ ਜਾਗਰੂਕ ਪੰਜਾਬੀਆਂ ਤੋਂ ਵੀ ਸਹੀ ਫੈਸਲਾ ਲੈਣਗੇ।
ਕੁੱਲ ਮਿਲਾ ਕੇ ਅਗਰ ਅਸੀਂ ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਉਹ ਕਿਹੜੇ ਐਸੇ ਮੁੱਦੇ ਨੇ ਜਿਨ੍ਹਾਂ ਨੂੰ ਵਿਚਾਰਨ ਦੀ ਜ਼ਰੂਰਤ ਹੈ?
ਪੰਜਾਬ ਦੇ ਵਿੱਚ?
ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਜਿਵੇਂ ਕਿ ਮਾਈਨਿੰਗ ਇੱਕ ਵੱਡਾ ਐਸੇ ਦਾ ਮੁੱਦਾ ਰਿਹਾ ਹਮੇਸ਼ਾ ਹੀ।
ਦੇਖੋ, ਮੈਂ ਆਪਣੇ ਮੈਂ ਤੇ ਆਪਣੇ ਹਲਕੇ ਦੀ ਜਿਹੜੀ ਗੱਲ ਕਰ ਸਕਦੀ ਹਾਂ, ਹਲਕੇ ਦੀ ਡਿਵੈਲਪਮੈਂਟ ਦੀ ਗੱਲ ਕਰ ਸਕਦੀ ਹਾਂ। ਮੈਂ ਤੇ ਅਕਸਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਜਿਹੜੇ ਕੰਮ ਹਲੇ ਸਾਲ ਵੀ ਦੋ ਹੀ ਹੋਏ ਨੇ ਜੀ, ਹਲੇ ਤੇ ਟ੍ਰੇਲਰ ਦਿਖਾਇਆ, ਹਲੇ ਪਿਕਚਰ ਹਲੇ ਬਾਕੀ ਹੈ ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਤੁਸੀਂ ਮੇਰੇ ਵੱਡੇ ਭਰਾ ਹੋ, ਸਾਰੇ ਪੱਤਰਕਾਰ ਆਪਾਂ ਇੱਕ ਹੀ ਏਰੀਏ ਦੇ ਰਹਿਣ ਵਾਲੇ ਆ, ਬੇਫਿਕਰ ਰਹੋ ਤੇ ਤੁਹਾਨੂੰ ਕੰਮ ਕਰਕੇ ਦੇਵਾਂਗੇ।
ਕਹਿ ਰਹੇ ਆ ਵੀ ਚਾਰ ਸੌ ਤੋਂ ਪਾਰ ਜਾਵਾਂਗੇ, ਕੀ ਕਹੋਗੇ ਤੁਸੀਂ?
ਪਰ ਚਾਰ ਸੌ ਤੋਂ ਪਾਰ ਹੀ ਜਾਣਗੇ ਨਾ।
ਮੈਡਮ ਗੱਲ ਮੈਡਮ ਗੱਲ ਕਰੀਏ
ਪਾਰ ਪਾਰ
ਖਿਦਰਾਬਾਦ ਰੋਡ ਦੀ ਲਗਾਤਾਰ
ਬਸ ਬਸ ਬਾਅਦ ਚ ਬਸ ਬਸ
ਕਰ ਰਹੇ ਹਾਂ ਜੀ। ਮੰਡੀ ਬੋਰਡ ਦਾ ਮੰਡੀ ਬੋਰਡ ਦਾ ਨਰਿੰਦਰ ਮੋਦੀ ਨੇ ਪੈਸਾ ਭਾਜਪਾ ਸਰਕਾਰ ਨੇ ਰੋਕਿਆ ਹੋਇਆ ਹੈ। ਪਰਮਾਤਮਾ ਸੁੱਖ ਰੱਖੇ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਨਰਿੰਦਰ ਮੋਦੀ ਦੀ ਸਰਕਾਰ ਬਦਲੇ ਤੇ ਮੰਡੀ ਬੋਰਡ ਦਾ ਅੱਠ ਹਜ਼ਾਰ ਜਿਹੜਾ ਪੇਂਡੂ ਵਿਕਾਸ ਫੰਡ ਹੈ ਰੋਕਿਆ ਹੋਇਆ, ਉਹ ਸਾਡਾ ਵਾਪਸ ਆਵੇ ਤੇ ਹਰ ਇੱਕ ਜਿਹੜੀ ਸੜਕ ਆ ਉਹ ਪੰਜਾਬ 'ਚ ਬਣਾਈ ਜਾਊਗੀ। ਬਹੁਤ ਧੰਨਵਾਦ।